ਹਾਂ ਦੋਸਤੋ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ ਐਨਾ ਦਾ ਮਿਨਿਸਟਰ ਪੰਜਾਬ ਇਸ ਵੇਲੇ ਮੈਂ ਅਮਰਸਾਰ ਇੰਟਰਨੈਸ਼ਨਲ 에ਰਪੋਰਟ ਦੇ ਬਾਹਰ ਖੜਾ ਅਸੀਂ ਜਿਹੜੇ ਡਿਪਲੋਮਟ ਹੋ ਕੇ ਆਏ ਸਾਡੇ ਅਮਰੀਕਾ ਦੇ ਉੱਤੋਂ ਭੈਣ ਭਰਾ ਭਾਰਤੀ ਉਹਨਾਂ ਨੂੰ ਲੈਣ ਆਏ ਆ ਉਹਨਾਂ ਨੂੰ ਮਿਲਣ ਆਏ ਉਹਨਾਂ ਦੇ ਅੰਦਰ ਇਮੀਗ੍ਰੇਸ਼ਨ ਹੋ ਉੱਡੀ ਆ ਪਦ ਮੈਂ ਬਾਅਦ ਦੇਖਦਾ ਸੀਗਾ ਸਾਰਾ ਪ੍ਰਬੰਧ ਜਿਹੜਾ ਆਪਣੇ ਵੱਲੋਂ ਕੀਤਾ ਪ੍ਰਬੰਧ ਪੰਜਾਬ ਸਰਕਾਰ ਵੱਲੋਂ ਸਾਡੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕਿ ਕਿੱਦਾਂ ਉਹਨਾਂ ਨੂੰ ਆਪੋ ਆਪਣੇ ਕਦੀ ਭੇਜਣਾ ਉਹ ਵੀ ਦੇਖਿਆ ਤੇ ਅੱਜ ਦੇ ਜਿਹੜਾ ਜਹਾਜ਼ ਚ ਡਿਪੋਰਟ ਹੋਏ ਉਹਨਾਂ ਚ ਕੋਈ ਹਰਿਆਣੇ ਦੇ ਸਾਡੇ ਪਰਾ ਵੀ ਜੁੜਿਆ ਉਹ ਵਾਪਸ ਆਇਆ ਉਹ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਅੱਜ ਫੇਰ ਦੁਬਾਰਾ ਹਰਿਆਣੀਆਂ ਨੇ ਉਹੀ ਬੱਸਾਂ ਭੇਜੀਆਂ ਜਿਹੜੀਆਂ ਕੈਦੀਆਂ ਲਈ ਭੇਜੀਆਂ ਜਾਂਦੀਆਂ ਜਿੰਨਾ ਚਿਰ ਕੈਦੀ ਢੋਏ ਜਾਂਦੇ ਆ ਮੈਂ ਉਹ ਦੇਖਦਾ ਹਾਂ ਸਾਡੇ ਮੈਂ ਕਿਹਾ ਕੀ ਕੀ ਇਹਨਾਂ ਨੇ ਪ੍ਰਬੰਧ ਕੀਤਾ ਪਿਛਲੀ ਵਾਰ ਇੰਨਾ ਰੋਲਾ ਵੀ ਪਿਆ ਇੰਨਾ ਸਾਡੇ ਦੇਸ਼ ਦੇ ਵਿੱਚ ਪਤਾ ਲੱਗਾ ਹਰਿਆਣੇ ਦੀ ਇਹ ਕਦੋਂ ਖੇਦੀ ਵੀ ਹੋਈ ਦਿੰਦਾ ਵੀ ਹੋਈ ਕਿ ਉਹਨੇ ਆਪਣੇ ਹਰਿਆਣਵੀ ਭਰਾਵਾਂ ਨੂੰ ਲਿਆਉਣ ਵਾਸਤੇ ਜਿਹੜੀਆਂ ਉਹ ਬੱਸਾਂ ਯੂਜ਼ ਕੀਤੀਆਂ ਜਿਹੜੀਆਂ ਹਰਿਆਣੇ ਦੀ ਪੁਲਿਸ ਜਿਹੜੀ ਹੈ ਉਹ ਮਤਲਬ ਕੈਦੀਆਂ ਨੂੰ ਵਾਸਤੇ ਬੰਦ ਬਾੜੀਆਂ ਲੱਗੀਆਂ ਜਿਨ੍ਹਾਂ ਦੇ ਚਾਰਜੀਆਂ ਲੱਗੀਆਂ ਬਹੁਤ ਸਖਤ ਜਿਹੜੀਆਂ ਉਹ ਬੱਸਾਂ ਜਿਹੜੀਆਂ ਭੇਜੀਆਂ ਮੈਨੂੰ ਦੁੱਖ ਹੋਇਆ ਜਾਂ ਕਿ ਹਰਿਆਣੇ ਦੇ ਵਿੱਚ ਜਿਹੜੇ ਅਨੰਦ ਵੇਜ ਜੀ ਭਾਜਪੀ ਦੇ ਬੜੇ ਵੱਡੇ ਲੀਡਰ ਨੇ ਉਹ ਅੱਜਕੱਲ੍ਹ ਉਹ ਟਰਾਂਸਪੋਰਟ ਮੰਤਰੀ ਦੇ ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਜਦ ਤੁਸੀਂ ਇੱਡੇ ਵੱਡੇ ਤੁਹਾਡੇ ਕੋਲ ਟਰਾਂਸਪੋਰਟ ਹੈ ਤੁਸੀਂ ਕੋਈ ਹੋਰ ਬੱਸ ਭੇਜ ਦਿੰਦੇ ਹੋਰ ਗੱਡੀਆਂ ਭੇਜ ਦਿੰਦੇ ਅਸੀਂ ਵੀ ਦੇਖੋ ਪੰਜਾਬ ਵਾਲਿਆਂ ਨੇ ਕਿੰਨੀਆਂ ਵਧੀਆ ਗੱਡੀਆਂ ਜਿਹੜੀਆਂ ਉਹ ਲਾਈਆਂ ਪਰ ਅੱਜ ਹਰਿਆਣਾ ਹੋ ਤਾਂ ਕੁਛ ਉਹਦਾ ਕਿੱਥਾ ਨਹੀਂ ਨਾ ਨਾ ਦਾ ਮੰਤਰੀ ਨਾ ਕੋਈ ਐਮਐਲਏ ਕੋਈ ਨਹੀਂ ਆ ਨਾ ਕੋਈ ਭਾਜਪਾ ਦਾ ਲੀਡਰ ਹੀ ਆ ਉਲਟੀਆਂ ਉਹ ਬੱਸਾਂ ਭੇਜੀਆਂ ਜਿਨ੍ਹਾਂ ਦੇ ਵਿੱਚ ਕੈਦੀ ਜਿਹੜੇ ਆ ਉਹ ਖੜੇ ਜਾਂਦੇ ਆ ਜਿਹੜੀਆਂ ਜੇਲਾਂ ਦੇ ਵਿੱਚ ਭਰਤੀਆਂ ਜਾਂਦੀਆਂ ਪਿਛਲੀ ਗੱਡੀ ਆ ਵੀ ਗੱਡੀ ਆ ਉਹ ਪਿਛਲੀ ਗੱਡੀ ਵੀ ਉਹ ਵੀ ਹਰਿਆਣਾ ਪੁਲਿਸ ਦੀ ਆ ਉਹ ਵੀ ਸੇਮ ਆ ਉਹ ਗੱਡੀ ਵੀ ਉਦਾਂ ਹੀ ਆ। ਸੋ ਮੈਂ ਇਸ ਗੱਲ ਦੀ ਬਹੁਤ ਨਿੰਦਾ ਕਰਦਾ। ਆ ਦੇਖੋ ਤੁਸੀਂ ਇਹ ਉਹੋ ਹੀ ਗੱਡੀਆਂ ਖੜੀਆਂ ਨੇ ਜਿਹੜੀਆਂ ਜਿਨ੍ਹਾਂ ਦੇ ਵਿੱਚ ਅੱਜ ਫਿਰ ਦਵਾ ਦਾ ਉਹਨਾਂ ਨੂੰ ਲਜਾਇਆ ਜਾਣਾ। ਸੋ ਇਹ ਹਰਿਆਣਾ ਪੁਲਿਸ ਦੀ ਹਰਿਆਣਾ ਸਰਕਾਰ ਦੀ ਮੈਂ ਨਿੰਦਾ ਕਰਦਾ। ਉਹ ਮੈਨੂੰ ਬੜਾ ਦੁੱਖ ਹੋਇਆ ਕਿ ਯਾਰ ਸਾਡੇ ਡਿਪੋਟੋਂ ਆ ਰਹੇ ਇੰਡੀਅਨ ਵੀਜ਼ ਦੇੜਿਆ। ਪਹਿਲਾਂ ਬੜੀ ਲੰਬੀ ਫਲਾਈਟ ਦੇ ਵਿੱਚ ਕਿੰਨੇ ਡਿਪਰੈਸ਼ਨ ਦੇ ਵਿੱਚ ਅਮਰੀਕਨ ਫੌਜ ਦੇ ਨਾਲ ਲੈਂਦੇ ਆ। ਸੇਮ ਪ੍ਰੋਸੀਜਰ ਹੋਊਗਾ ਉਹੀ ਉਹਨਾਂ ਨੂੰ ਬੰਦ ਕੇ ਉਹਨਾਂ ਨੂੰ ਹੱਥਕੜੀਆਂ ਲਾ ਕੇ ਲੈੰਦਾ ਹੋਊਗਾ ਤੇ ਜਦੋਂ ਬਾਹਰ ਆਏ ਤੇ ਬਾਅਦ ਉਹਨਾਂ ਦੇ ਸਵਾਗਤ ਲਈ ਫੇਰ ਗੱੜੀ ਇਦਾਂ ਨਹੀਂ ਗੱਡੀਆਂ ਖੜੀਆਂ ਤੇ ਸੱਤ ਬੰਦਾ ਕਿੰਨਾ ਨਰਾਸ਼ ਹੋਊਗਾ ਸੋ ਮੈਂ ਹਰਿਆਣੇ ਗਵਰਨਮੈਂਟ ਦੀ ਭਾਜਪਾ ਦੀ ਗਵਰਨਮੈਂਟ ਹੈ ਉਹ ਭਾਰਤੀ ਜਨਤਾ ਬਟ ਭਾਰਤੀ ਦੀ ਗਵਰਨਮੈਂਟ ਹੈ ਉਹਨਾਂ ਦੀ ਨਿੰਦਾ ਕਰਦਾ ਕਿ ਉਹਨਾਂ ਨੇ ਅੱਜ ਫੇਰ ਆਪਣੇ ਹਰਿਆਣੇ ਵਾਲੇ ਪਧਾਵਾਂ ਨੂੰ ਖੜਦ ਵਾਸਤੇ ਕੈਦੀਆਂ ਵਾਲੀਆਂ ਬੱਸਾਂ ਜਿਹੜੀਆਂ ਭੇਜੀਆਂ ਮੇਰੇ ਮਨ ਨੂੰ ਸੱਚੀ ਬਹੁਤ ਦੁੱਖ ਹੋਇਆ ਜੀ ਸਾਡੇ ਭਾਰਤੀ ਆ ਸਾਡੇ ਪ੍ਰਧਾਨ ਜੀ ਵੇਦੇ ਸਾਬੇ ਸਾਡੇ ਨੇ ਇਹਨਾਂ ਦੀ ਕਿਉਂ ਆਪਾਂ ਇਦਾਂ ਪੇਸ਼ ਆ ਰਹੇ ਇਹਨਾਂ ਨੇ ਕੋਈ ਹਿੰਦੁਸਤਾਨ ਦਾ ਖੂਨੀ ਤੋੜਿਆ ਇਹਨਾਂ ਨੇ ਕੋਈ ਅਪਰਾਧ ਨਹੀਂ ਕੀਤਾ ਬਚਾ ਦੇ ਨੇ ਇਹ ਕੋਈ ਅਪਰਾਧੀ ਨਹੀਂ ਕੋ ਟੈਰਰਿਸਟ ਨਹੀਂ ਆਪਾਂ ਕਿੱਦਾਂ ਦੇ ਵਹਿਕਲ ਇਹਨਾਂ ਲਈ ਜੂਸ ਕਰ ਰਹੇ ਸੋ ਮੇਰੇ ਮਨ ਨੂੰ ਕਾਫੀ ਠੇਸ ਲੱਗੀ ਰਾਤ ਭਾਵੇਂ ਬਹੁਤ ਗਈ 1 ਵਜ ਗਿਆ ਮੈਂ ਸਭਾ ਇੱਕੀ ਚੈੱਕ ਕਰ ਰਿਹਾ ਸੀਗਾ ਕਿ ਆ ਪੰਜਾਬ ਸਰਕਾਰ ਨੇ ਕਿੱਦਾਂ ਦੀਆਂ ਗੱਡੀਆਂ ਭੇਜੀਆਂ ਤੇ ਅੱਜ ਫੇਰ ਮੈਨੂੰ ਹਰਿਆਣੇ ਦੀਆਂ ਗੱਡੀਆਂ ਉਦਾਂ ਦੀਆਂ ਜਿਹੜੀਆਂ ਮਿਲੀਆਂ ਇਹ ਮੈਨੂੰ ਕਾਫੀ ਡਾਢਾ ਦੁੱਖ ਹੋਇਆ ਸਰਕਾਰ ਨੂੰ ਆਪਣੀ ਧਿਆਨ ਚੇਨ ਕਰਨਾ ਚਾਹੀਦਾ ਬਾਹਰੋਂ ਆਦੇ ਸਾਡੇ ਭੈਣ ਭਰਾ ਹੈ ਸਾਡੇ ਹੀ ਭਾਰਤੀ ਨੇ ਸਾਡੇ ਹਿਦਿਆਨਵੀ ਨੇ ਸਾਡੇ ਪੰਜਾਬੀ ਨੇ ਮੈਂ ਇਹ ਇਸ ਕਰਕੇ ਰਾਤ 1 ਵਜੇ ਚੈੱਕ ਕਰਦਾ ਕਰਦਾ ਇਹ ਨਿਕਲ ਆ ਗਿਆ ਸੀ